ਨਾਬਾ ਦੀਆਂ ਪੰਜ ਕਲੋਨੀਆਂ ਪਿਛਲੇ 40 ਸਾਲਾਂ ਤੋਂ ਵਿਕਾਸ ਕਾਰਜਾਂ ਨੂੰ ਤਰਸੀਆਂ ਹਰ ਪਾਰਟੀ ਦੇ ਉਮੀਦਵਾਰਾਂ ਵੱਲੋਂ ਇਹ ਕਹਿ ਕੇ ਵੋਟਾਂ ਪਈਆਂ ਜਾਂਦੀਆਂ ਕਿ ਵੋਟਾਂ ਤੋਂ ਬਾਅਦ ਤੁਹਾਡੀਆਂ ਕਲੋਨੀਆਂ ਦਾ ਵਿਕਾਸ ਕਰਵਾਇਆ ਜਾਵੇਗਾ ਪਰ ਇਹ ਕਲੋਨੀਆਂ ਨਾ ਤਾਂ ਨਗਰ ਕੌਂਸਲ ਦੇ ਵਿੱਚ ਆਉਂਦੀਆਂ ਤੇ ਨਾ ਹੀ ਪਿੰਡਾਂ ਦੀ ਪੰਚਾਇਤਾਂ ਦੇ ਵਿੱਚ ਜਿਸ ਕਰਕੇ ਨਾਬਾ ਦੀਆਂ ਕਲੋਨੀਆਂ ਲਾਵਾਰਸ ਬਣ ਚੁੱਕੀਆਂ ਹੁਣ ਕਲੋਨੀ ਵਾਸੀਆਂ ਨੇ ਮਨ ਬਣਾ ਲਿਆ ਕਿ ਹੁਣ ਜਿਹੜਾ ਵੀ ਵੋਟ ਲੈਣ ਲਈ ਆਵੇਗਾ ਉਸ ਨੂੰ ਬੇਰੰਗੀ ਵਾਪਸ ਘਮੋੜਿਆ ਜਾਵੇਗਾ ਦੂਜੇ ਪਾਸੇ ਨਾਬਾ ਦੀ ਐਸਡੀਐਮ ਕਨੋਗਰਗ ਨਾਲ ਗੱਲ ਕੀਤੀ ਗਈ ਤੋਨਾਂ ਕਿਹਾ ਕਿ ਅਸੀਂ ਇਸ ਬਾਬਤ ਸਰਕਾਰ ਨੂੰ ਲਿਖ ਕੇ ਭੇਜਿਆ ਜਦੋਂ ਕੋਈ ਸਰਕਾਰ ਦਾ ਡਾਇਰੈਕਸ਼ਨ ਆਵੇਗੀ ਉਸੇ ਬਾਬਤ ਹੀ ਵਿਕਾਸ ਕਰਵਾਏ ਜਾਣਗੇ ਇਹ ਕੀ ਸਮੱਸਿਆ ਤੂੰ ਤੁਸੀਂ ਕਿੰਨੇ ਸਾਲ ਹੋ ਗਏ ਫਿਰਦੇ ਆਣੇ ਇਹਨੂੰ ਸਾਨੂੰ 30 ਸਾਲ ਹੋ ਗਏ ਫਿਰਦੇ ਆਣੋਂ ਇਹ ਗੁੰਲੀਆਂ ਵਾਸਤੇ ਅਸੀਂ ਕੋਈ ਵੀ ਘਰ ਨਹੀਂ ਛੱਡਿਆ ਦਿੱਲੀ ਚੰਡੀਗੜ੍ਹ ਸਕੂਅਰ ਪਾਲ ਦੇ ਟਾਈਮ ਦੇ ਵਿੱਚ ਜਾਂਦੇ ਰਹੇ ਆਂ ਤੇ ਬਹੁਤ ਵਾਰ ਅਸੀਂ ਵਕੀਰਾਂ ਤੇ ਮੰਗ ਪੱਤਰ ਲੈ ਕੇ ਹੁੰਦੇ ਰਹੇ ਚੰਡੀਗੜ੍ਹ ਤੇ ਜੇ ਲੋਕ ਲੋਕਲ ਪਾਰਟੀ ਦਾ ਦਫ਼ਤਰ ਹੁੰਦਾ ਉਹਨੂੰ ਬਾਕੀ ਉਹਰੇ ਆਪਣੀ ਕਮੇਟੀ ਇਹਨੂੰ ਦਿੰਦੇ ਰਹੇ ਆਂ ਵੀਡੀਓ ਦੇ ਜਾਂਦੇ ਰਹੇ ਆਂ ਅਸੀਂ ਬਹੁਤ ਵਾਰ ਜਾ ਕੇ ਆਏ ਆਂ 30 ਸਾਲ ਘੁੰਮਦੇ ਹੋ ਗਏ ਅਸੀਂ 100-100 ਬੰਦਾ 150-150 ਬੰਦਾ ਇਕੱਠਾ ਹੋ ਜਾਂਦੇ ਹੁੰਦੇ ਉਹਦੇ ਤੇ ਤੇ ਸਾਨੂੰ ਹਰ ਵੇਲੇ ਇਹ ਵਿਸ਼ਵਾਸ ਦਵਾਉਂਦੇ ਨੇ ਨਾ ਕਿ ਸਾਡੀ ਜੇ ਕਲੋਨੀ ਜਿਹੜੀਆਂ ਹੈਗੀਆਂ ਨੇ ਇਹ ਜੋੜੀਆਂ ਜਾਣਗੀਆਂ ਕਮੇਟੀ ਦੇ ਵਿੱਚ ਜਾਇਨਾ ਪਿੰਡ ਬਣਾਇਆ ਜਾਊਗਾ ਤੇ ਪਿੰਡ ਬਣਾਉਣ ਦੇ ਬਾਰੇ ਸਾਨੂੰ ਬਹੁਤ ਕੁਝ ਕਿਹਾ ਵੀ ਗਿਆ ਸੀ ਸਾਨੂੰ ਕੁਝ ਨੇ ਕਾਜ ਪੱਤਰ ਦਿੱਤੇ ਤੇ ਨਕਸ਼ਾ ਤਿਆਰ ਕਰਾਇਆ ਸਾਡੇ ਕੋਲ ਬੈਠ ਕੇ ਉਸ ਵੇਲੇ ਇੱਕ ਬਣਾਇਆ ਤੀਹਾਂ ਨੇ ਤੋਂ ਕਾਜ ਪੱਤਰ ਉਹ ਸਾਡੇ ਕੋਲ ਪੇ ਵੀ ਹੈਗੇ ਨਾ ਕੁਝ ਖਤਮ ਹੋ ਜਾਂਦੇ ਰੱਖੋ 20 25 ਸਾਲ ਦੇ ਵਿੱਚ ਨਹੀਂ ਰਿਕਾਰਡ ਸਾਰਾ ਸਾਡੇ ਕੋਲੇ ਤੇ ਬਹੁਤ ਮੁਸ਼ਕਲਾ ਹੈ ਉਹਦੇ ਬੋਰਡ ਤਕਰੀਬਨ 10000 ਬੋਰਡ ਹੈ ਜੇ ਜੀ 6000 ਵੋਟ ਪੁਖਤਦੀ ਆ ਬਾਕੀ ਦਾ ਗੁੱਸੇ ਮਾਰੇ ਵੋਟ ਪਾਉਂਦੇ ਨਹੀਂ ਹੈਗੇ ਜਿਆ ਬਣੀ ਹੋਈ ਵੋਟੋ ਲੋਕਾਂ ਦੀ ਵੀ ਕਹਿੰਦੇ ਕੀ ਲੋੜ ਆਪਣਾ ਬਣਾਉਣ ਦੀ ਕੰਮ ਤਾਂ ਹੋ ਰਹੇ ਹੁੰਦਾ ਨਹੀਂ ਆਪਣਾ ਕੋਈ ਇਸ ਕਰਕੇ ਲੋਕ ਪਰੇਸ਼ਾਨ ਆ ਉਰੇ ਤੇ ਇੰਨੀ ਪਰੇਸ਼ਾਨ ਆ ਕਿ ਜੇ ਕਿ ਮੋਤਾ ਹੋ ਗਈ ਆ ਨਾ ਕਿਉਂਕਿ ਫਾੜ ਬੰਦ ਹੁੰਦੇ ਨੇ ਰਸਤਾ ਖਰਾਬ ਹੁੰਦਾ ਝੂਟੇ ਪੈਂਦੇ ਨੇ ਰਿਕਸ਼ੇ ਲੈ ਕੇ ਆਉਣੇ ਆ ਘੰਟਾ ਘੰਟਾ ਤੋਂ ਦਾ ਘੰਟਾ ਫਾੜ ਦੇ ਵਿੱਚ ਖੁੱਲਾ ਹੈਗਾ ਮੋਤ ਹੋ ਜਾਂਦੇ ਬੰਦੇ ਜਿਆ ਪਾਟਸਫਾਈ ਕਰੀ ਤੇ ਪਾਟਸਫਾਈ ਉਹਨੂੰ ਹੋਗੇ 20 ਸਾਲ ਪਾਟਸਫਾਈ ਵਾਲੇ ਪੈਪਰ ਪੇ ਨੂੰ ਉਸ ਤੋਂ ਬਾਅਦ ਆ 6-7 ਸਾਲ ਪਹਿਲਾਂ ਸੀਰੇ ਪਿਆਦੀ ਉਹ ਸੀਰੇ ਪਿਆਦੀ ਉਧਰ ਪਾ ਕੇ ਗਿਆ ਉਹ ਟੁੱਟ ਕੇ ਨਾਲ ਦੇ ਨਾਲੇ ਉਹਦੀਆਂ ਅਸੀਂ ਸਾਰੀਆਂ ਸਿਲਤਾਂ ਅਸੀਂ ਆਪਣੇ ਕਮੇਟੀ ਨੂੰ ਵੀ ਦਿੱਤੀਆਂ ਨਾ ਤੇ ਟਿੰਡਿਗੜ੍ਹ ਭੇਜੀਆਂ ਨਾ ਸਵੇਰੇ ਬੋਰਡ ਨੂੰ ਭੇਜੀਆਂ ਨਾ ਸੀਰੇ ਦੇ ਮੰਤਰੀ ਨੂੰ ਉਹਨੂੰ ਭੇਜੀ ਜਾਂਦੀਆਂ ਜੋ ਵੀ ਜਨਨਿਕ ਸਬੰਧ ਤਲਕ ਦੇ ਪਾਰਟੀ ਦੇ ਨਾਲ ਕਾਰਸੇ ਨਾਲ ਸਾਰਿਆਂ ਕੋਲ ਅਸੀਂ ਭੇਜੀਆ ਸਿਲਤਾਂ ਉਹਨਾਂ ਦੀਆਂ ਕੋਈ ਸਮੱਸਿਆ ਵਾਲੀ ਨਹੀਂ ਕੋਈ ਸਮੱਸਿਆ ਵਾਲੀ ਨਹੀਂ ਹੈਗੀ ਬਸ ਆ ਕਰਾਂ ਕਰਾਂਗੇ ਉੱਥੋਂ ਕੁਝ ਅਫਸਰਾਂ ਦੇ ਵਿਹਲੈਂਸ ਕੋਲ ਵੀ ਅਸੀਂ ਭੇਜ ਜਾਗੇ ਤੇ ਪਟਿਆਲੇ ਵਿੱਚ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਆਈਬੀ ਤੇ ਨਤੀਜਾ ਦਾ ਕੁਝ ਨਿਕਲਿਆ ਜ਼ੀਰੋ ਬਸ ਸਿਰਫ ਉਹਨਾਂ ਇੱਕ ਖਾਦਾ ਮੂਰਤੀ ਆਪਣਾ ਪੂਰੀ ਗਾਲ ਲੈਂਦੇ ਨਾ ਅਸੀਂ ਸਾਫ ਸੇਮਿਲ ਕਰੋਟ ਉਪਰੇ ਬੈਠ ਜੰਨੇ ਸੱਕ ਜੰਨੇ ਅਸੀਂ ਹੁਣ ਕਿੰਨੇ ਪੈ ਖਰਚ ਕਰਾਂਗੇ ਦੇਖੋ ਬਾਕੀ ਜੇ ਸਰਕਾਰੇ ਆਈ ਹੈ ਹੁਣ ਦੇਖੋ ਇਹ ਮਨ ਨੂੰ ਕੀ ਕੀ ਅਸੀਂ ਤੇ ਇਹ ਰਾਣ ਕਦੇ ਜੜੇ ਸਾਡੇ ਮਾਰਿਆ ਉਰੇ ਕਦੇ ਜੜੇ ਮਾਰਿਆ ਉਰੇ ਇੱਕ ਵਾਰ ਵੀ ਜਣਾ ਸਾਨੂੰ ਬੜਾ ਗੁੱਸਾ ਵੀ ਜਣਾ ਉੱਤੇ ਇਸ ਗੱਲ ਦਾ ਵੀ ਕਾਫੀ ਸਾ ਤੁਹਾਨੂੰ ਵੋਟਾਂ ਪਾਈਆਂ ਲੋਕੋ 70% ਵੋਟ ਪਈ ਹੈ ਤੇ ਇਸ ਕਰਕੇ ਹੱਕ ਦਾ ਬੰਦਾ ਡੇੜਾ ਮਾਰ ਕੇ ਜਾਂਦੇ ਉਰੇ ਦੇਖ ਕੇ ਜਾਂ ਸਮੱਸਿਆ ਕੀ ਹੈ ਇਹਦਾ ਕੋਲ ਅਸੀਂ ਗਏ ਵੀ ਇਕੱਠ ਕਰਕੇ ਇੱਕ ਵਾਰ ਗਏ ਆ ਨਾ ਕੋਲ ਇਹਦਾ ਸਾਨੂੰ ਇੱਕ ਹੀ ਗੱਲ ਕਹਦੇ ਬਿਲਕੁਲ ਉਹ ਹੋ ਜ ਨਹੀਂ ਹਜਮ ਨਹੀਂ ਆਉਂਦੀ ਕਿਸੇ ਦੇ ਵੀ ਠੀਕ ਹੈ ਇਹ ਕਹਿੰਦੇ ਜੀ ਅਸੀਂ 50 ਵਾੜ ਬਣਾਵਾਂਗੇ ਆਪਣੇ 50 ਵਾੜ ਬਣਾਵਾਂਗੇ ਇਹਦੇ 50 ਵਾੜ ਉਹ 50 ਵਾੜ ਦੇ ਵਿੱਚ 23 ਵਾੜ ਦੇ ਵਿੱਚ ਕਿਹਾ ਬਲ ਕੇ ਗੱਲਬਾਤ ਹੋਈ ਖੁੱਲ ਗਿਆ ਨਾ ਬਾਈ 23 ਵਾਟਾਂ ਦੇ ਆਪਾਂ 25 ਬਣਾ ਸਕਦੇ ਹਾਂ 27 ਬਣਾ ਸਕਦੇ ਹਾਂ ਪਰ 50 ਬਣਾ ਸਕਦੇ ਸੀ ਇੱਕ ਤਾਂ ਵੋਟਾਂ ਹੁਣ ਆਉਣਗੀਆਂ ਲੋਕਾਂ ਨੇ ਲਾਉਣਗੇ ਬਾਈਕਟ ਕਰਨਗੇ ਨੋਟਾ ਬਟਨ ਦਬਾਉਣਗੇ ਇਹ ਮਿੱਟੀ ਨਾ ਹੋ ਰਹੀ ਸਾਡੇ ਮਾਲੇ ਵਿੱਚ ਵੀ ਫਿਰ ਤਾਂ ਇਹੀ ਹਾਲ ਆਡੇ ਕੋਲੇ ਹੋਰ ਤਾਂ ਕੋਈ ਹੈ ਨਹੀਂ ਦੁਖੀ ਦਾ ਹੀ ਇੱਥੋਂ ਆਏ ਬੋਟਾ ਵਟਾ ਲੈ ਜਾਂਦੇ ਨੇ ਜੀ ਇਹ ਅਮੋਰੇ ਕੋਈ ਵੀ ਨਹੀਂ ਕਰਦੇ ਲਾਰਿਆਂ ਚ ਰੱਖਦੇ ਨੇ ਜੀ ਕੋਲ ਨਹੀਂ ਆਉਂਦੇ ਪਤਾ ਕਿੰਨੀਆਂ ਨੇ ਜੀ ਸ਼ਾਂਤ ਨਗਰ ਭਾਰਤ ਨਗਰ A1 ਕਲੋਨੀ ਅਸ਼ੋਕ ਵਿਹਾਰ ਰਾਤਾ ਕਲੋਨੀ ਕਲੋਨੀ ਆure 5 6 ਨਹੀਂ ਔਰੇ ਕੰਮ ਕੋਈ ਹੋ ਨਹੀਂ ਰਿਹਾ ਮੋਕਾ ਪਵਾ ਰਹੇ ਨੇ ਐਮਪੀ ਜੀ ਬੋਰਡ ਪੈਂਦੀ ਹੋਰੇ ਐਮਐਲਏ ਜੇ ਵੋਟਾਂ ਵੰਦੀਆਂ ਨੇ ਜਦੋਂ ਕਹਿੰਦੇ ਅਸੀਂ ਸਾਰੇ ਵਾਅਦੇ ਪੂਰੇ ਕਰਾਂਗੇ ਕਰਦੇ ਵਾਅਦਾ ਇੱਕ ਨਹੀਂ ਪੂਰਾ ਇਹ ਲੋਕ ਪਬਲਿਕ ਪਾਸੇ ਹੀ ਆ ਲਾਲਚਾ ਕੇ ਵੀ ਚੱਲ ਸਾਡੇ ਆ ਕੰਮ ਹੋਣਗੇ ਵੋਟ ਪਾ ਦਿਓ ਇਸ ਕੀ ਪਾ ਦਿਓ ਅੱਜੇ ਲੋਕ ਵੋਟਾਂ ਪਾਉਣੇ ਦੁਖੀ ਹੋ ਕੇ ਪਾਉਣ ਨਹੀਂ ਹੈਗੇ ਇਹਨਾਂ ਨੂੰ ਤੰਗ ਆਏ ਹੋਣੇ 30 30 ਸਾਲ ਤੋਂ ਅਸੀਂ ਰਹਿ ਰਹੇ ਹਰੇ ਹਾਂਜੀ 40 ਸਾਲ ਤੋਂ ਪਹਿਲੇ ਪਬਲਿਕ ਜਿਹੜੇ ਸਿਆਣੇ ਲੋਕ ਉਹ ਵੰਦ ਲੈ ਰਹੇ ਨਹੀਂ ਪੱਲੇ ਤੇ ਫਿਰ ਜਿੰਨੇ ਨਗਰ ਕੌਂਸਲ ਚੋਣਾਂ ਜਾਂ ਸਰਪੰਚੀ ਚੋਣੇ ਤੁਹਾਡਾ ਨਾ ਹੋ ਹੀ ਨਹੀਂ ਹੈਗਾ ਇਥੇ ਹੈ ਕਿ ਉਹਰੇ ਸਰਪੰਚ ਜੀ ਮੜਾ ਜੀ ਕੋਈ ਵੀ ਉਹਰੇ ਐਮਐਲਏ ਦੀ ਬੋਟਲਾਈਨ ਨੇ ਐਮਪੀ ਦੀ ਬੋਟਲਾਈਨ ਨੇ ਨਗਰ ਕੌਂਸਲ ਤਾਂ ਵੀ ਪਿੱਛੇ ਹੈਗਾ ਤੁਹਾਡਾ ਇਹ ਏਰੀਆ ਨਹੀਂ ਨਹੀਂ ਉਹ ਨਹੀਂ ਹੈਗਾ ਇਹ ਨਾਗੌਰ ਸਰਪੰਚ ਉਹ ਨਾ ਉਹ ਕੋਈ ਕਮੇਟੀ ਦਾ ਇਹ ਫਿਰ ਤਾਂ ਤੁਹਾਡਾ ਜਿਹੜਾ ਹੈਗਾ ਏਰੀਆ ਫਿਰ ਲਵਾਰਸ ਹਾਂ ਲਵਾਰਸ ਹੈਈ ਜਾਂ ਕੰਮ ਹੀ ਨਹੀਂ ਕਰਦੇ ਕੋਈ ਇਹ 2002 ਦੇ ਵਿੱਚ ਪਾਇਆ ਸੀ ਹੋ ਗਏ 35 23-24 ਸਾਲ ਹੋ ਗਈ ਅੱਛਾ ਹਾਂਜੀ ਕੀ ਚੇਂਜ ਹੋਇਆ ਕੁਛ ਹੋਰ ਇਤੋਂ ਕੁਛ ਨਹੀਂ ਜੀ ਬਿਲਕੁਲ ਜਿੱਦਾਂ ਪਹਿਲਾਂ ਸੀ ਉਦਾਂ ਹੀ ਹੈ ਸਗੋਂ ਉਦੋਂ ਵੀ ਜ਼ਿਆਦਾ ਸੀਵਰੇਜ ਪੈਣ ਨਾਲ ਜਿਹੜੇ ਤੇ ਕਲੋਨੀਆਂ ਨੀਮੀਆ ਹੋ ਗਏ ਜੀ ਸੀਵਰੇਜ ਉੱਚਾ ਪਾਤਾ ਉਹਦਾ ਪਾਣੀ ਦਾ ਕੋਈ ਨਿਕਾਸ ਨਹੀਂ ਹੁੰਦਾ ਸਗੋਂ ਉਦੋਂ ਵੀ ਔਖਾ ਹੋ ਗਿਆ ਸੀਵਰੇਜ ਕਿਹੜੀ ਸਰਕਾਰ ਨੇ ਪਾਇਆ ਸੀ ਇਹ ਸਾਧੂ ਸਿੰਘ ਨੇ ਪਾਇਆ ਸੀ ਪੁਰੇ ਸਭ ਤੋਂ ਪਹਿਲਾਂ ਜਦੋਂ ਪਹਿਲਾਂ ਖੜੇ ਹੋਏ ਸੀ ਉਹ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੇ ਉਹਦੇ ਤੇ ਤਾ ਸਭ ਤੋਂ ਪਹਿਲਾਂ ਉਹਰੇ ਖੜ ਕੇ ਜਿੱਥੇ ਆਪਾਂ ਖੜੇ ਜੀ ਇੱਥੇ ਸਭ ਤੋਂ ਪਹਿਲਾਂ ਬੋਲ ਕੇ ਗਏ ਸੀ ਉਹਦੋਂ ਲੈਕਸ ਨਾ ਹੋਈ ਜਾਂਦੀ ਸੀ ਕਹਿੰਦੇ ਵੀ ਸਭ ਤੋਂ ਪਹਿਲਾਂ ਜਦੋਂ ਨਾਬੇ ਦਾ ਨਿਕਾਸ ਹੋਊਗਾ ਤਾਂ ਇਸ ਮਹੱਲੇ ਤੋਂ ਇਸ ਕਲੋਨੀ ਤੋਂ ਸ਼ੁਰੂ ਹੋਊਗਾ ਜੀ ਮੁੜ ਕੇ 10 ਸਾਲ ਲਾ ਗਏ ਉਹ ਮੁੜ ਕੇ ਇਸ ਕਲੋਨੀ ਜਿਦਾਂ ਦਰਸ਼ਨ ਨਹੀਂ ਦਿੱਤੇ ਆ ਸੀਵਰੇਜ ਪਵਾਇਆ ਸੀ ਇਹ ਸਾਡੇ ਕਿਸੇ ਕੰਮ ਨਹੀਂ ਆ ਰਿਹਾ ਜੀ ਸਗੋਂ ਤੁਹਾਨੂੰ ਉਦੋਂ ਵੀ ਦੋਖ ਹੋ ਗਿਆ ਜੀ ਟੁੱਟੇ ਕੇ ਆਏ ਤਾਂ ਫਿਰ ਕੀ ਲੱਗਿਆ ਟੁੱਟਿਆ ਪਿਆ ਜੀ ਬਾਕੀ ਗਲੀਆਂ ਜਿਹੜੇ ਉਹ ਘਰ ਨੇ ਉਹ ਨਹੀਂ ਮਨੇ ਜੀ ਸੀਵਰੇਜ ਉੱਚਾ ਆਮ ਆਦਮੀ ਆ ਜੀ ਉਰੇ ਆ ਕੇ ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਜੇ ਪਾਣੀ ਦੇ ਵਿੱਚ ਖੜ ਖੜ ਕੇ ਉਹ ਵੀ ਬਸ ਉਦੋਂ ਕਹਿੰਦੇ ਸੀ ਸਾਰਾ ਕੁਝ ਅਸੀਂ ਕਰਾਵਾਂਗੇ ਤੁਸੀਂ ਇੱਕ ਵਾਰੀ ਸਾਨੂੰ ਸਾਫ ਦੇਓ ਉਹ ਸਾਥ ਵੀ ਦੇਤਾ ਜੀ ਉਸ ਤੋਂ ਬਾਅਦ 4 ਸਾਲ ਹੋ ਗਏ ਪੂਰੇ ਕਦੇ ਦਰਸ਼ ਨਹੀਂ ਦੇ ਕੇ ਗਏ ਨਾ ਤਾਂ ਸਾਡਾ ਪਿੰਡ ਚਾ ਦੀ ਨਾ ਸਹਿਰ ਚ ਬਿਲਕੁਲ ਅਲਵਾਰਸਾ ਜੀ ਅਸੀਂ ਜਾ ਤੈਨੂੰ ਪਿੰਡ ਚ ਪਾਇਆ ਜਾਵੇ ਕੋਈ ਸਰਪੰਚ ਬਣਾਏ ਪੰਚਾਇਤ ਬਣਾਈ ਜਾਵੇ ਜਾਂ ਇਹਨੂੰ ਕਮੇਟੀ ਦੇ ਅੰਦਰ ਲਿਆ ਜਾਵੇ ਕੋਈ ਵੀ ਕੋਈ ਪਾਣੀ ਦਾ ਤੇ ਕੋਈ ਵੀ ਸਾਨੂੰ ਸਰਕਾਰੀ ਸਹੂਲਤ ਕੋਈ ਨਹੀਂ ਹੈਗੀ ਜੀ ਬਿਲਕੁਲ ਵੀ ਜੋ ਆਪਣੇ ਬਸ ਕੋਈ ਆਪਣੇ ਘਰ ਕੀ ਬਣਾ ਲੈਂਦਾ ਕੋਈ ਦੂਸਰੇ ਦੇ ਪਲਾਟ ਚ ਵਿਲਾ ਬਣਾਉਂਦਾ ਉੱਥੇ ਕੱਢ ਦਿੰਦਾ ਪਾਣੀ ਉਹ ਫਿਰ ਲੜਾਈਆਂ ਹੋਈ ਜਾਂਦੀਆਂ ਨੇ ਬਿਮਾਰੀ ਹੁਣ ਤਾਂ ਵੀ ਡਰ ਬਿਮਾਰੀ ਲੱਗਦੀ ਹਾਂਜੀ ਹਾਂ ਸਾਰੇ ਜਿਹੜਾ ਪਲਾਟ ਵਿਲਾ ਹੋਇਆ ਉਹਦੇ ਵਿੱਚ ਤੁਸੀਂ ਦੇਖ ਲਓ ਹਰੇਕ ਦੇ ਵਿੱਚ ਕਿੰਨੇ ਕਿੰਨੇ ਜਰਦਾ ਗੰਦਾ ਪਾਣੀ ਖੜਾ ਹੈ ਕੋਈ ਸੀਵਰੇਜ ਦਾ ਤਾਂ ਕਾਸ ਨਹੀਂ ਕੋਈ ਸੜਕਾ ਤਾਂ ਨਹੀਂ ਕੋਈ ਸਕੂਲ ਗੱਡੀ ਨਹੀਂ ਆਉਂਦੀ ਕੋਈ ਬੱਚੇ ਨਹੀਂ ਜਾਂਦੇ ਸਕੂਲ ਜੀ ਤੁਰ ਤੁਰ ਕੇ ਜਾਂਦੇ ਵਿਚਾਰੇ ਅੱਧੇ ਡਿੱਗਦੇ ਅੱਧੇ ਰਹਿ ਜਾਂਦੇ ਕੂੜੇ ਵਾਲੀ ਗੱਡੀ ਪਹਿਲੇ ਦੇ ਮਨ ਨਾਲ ਲਾਈਦੀ ਅਸੀਂ ਧੰਨਵਾਦ ਕੀਤਾ ਸੀ ਉਹਨਾਂ ਦਾ ਬਹੁਤ ਹੈ ਚਲੋ ਇੰਨਾ ਤੋਂ ਕਰਤਾ ਕਿ ਉਹਨਾਂ ਨੇ ਕੂੜੇ ਵਾਲੀ ਗੱਡੀ ਲਾਈਦੀ ਉਸ ਤੋਂ ਬਾਅਦ ਮਿੰਨ ਦੋ ਮਹੀਨੇ ਸਾਰੇ ਹੋ ਗਏ ਉਹ ਗੱਡੀ ਵੀ ਬੰਦ ਕਰਾ ਲਈ ਜੀ ਇਹਨਾਂ ਨੇ 22 ਦੇ ਮਨ ਦਾ ਮੈਂ ਇੰਨਾ ਉਹ ਕਰਦਾ ਕਿ ਜਿਹੜੇ ਸਾਡੇ ਨਾਲ ਉਹਨੇ ਵਾਅਦੇ ਕੀਤੇ ਤੇ ਉਹਨਾਂ ਦੇ ਵਾਅਦੇ ਦੇ ਉੱਪਰ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਕੀ ਕੀ ਵਾਅਦੇ ਕਰਕੇ ਵਾਅਦੇ ਇਹ ਕਹਤੇ ਕਿ ਜੀ ਮੇਰੀ ਸਰਕਾਰ ਬਣੂਗੀ ਮੈਂ ਤੁਹਾਡੀ ਜਿਹੜੀ ਸਮੱਸਿਆ ਉਹ ਸਾਰੀ ਸਮੱਸਿਆ ਦੂਰ ਕਰਾਂਗਾ ਉਹਨਾਂ ਦੇ ਵਿੱਚੋਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਕੀ ਕੀ ਕਰਾਇਆ ਸੀ ਤੁਸੀਂ ਉਸ ਟਾਈਮ ਵਿੱਚ ਉਸ ਟਾਈਮ 'ਚ ਅਸੀਂ ਇਹ ਕਰਾਤੇ ਜੀ ਦੇਖੋ ਜੀ ਸਾਡੀ ਸਭ ਤੋਂ ਸੌਖੀ ਉਹ ਮਜਬੂਰੀ ਤੋਂ ਕੁਸ਼ਪੀ ਪਾਣੀ ਦੀ ਜੀ ਸੀਵਰੇਜ ਦੀ ਇੱਕ ਸਰ ਸੜਕਾ ਦੀ ਇੱਕ ਸਾਨੂੰ ਜਿਹੜੀ ਸਹਿਰ ਵਾਲੀ ਕੋਈ ਵੀ ਸਕੀਮ ਹੋ ਜਿਵੇਂ ਸਕੀਮ ਮਿਲਦੀ ਰਾਸ਼ਨ ਕਾਰਡ ਉਹ ਕੋਈ ਉਹ ਕਹਿੰਦੇ ਸਾਰੇ ਸਮੱਸਿਆ ਪੂਰੀ ਹੋਊਗੀ ਤੁਹਾਡੀ ਸਾਡੀ ਸਰਕਾਰ ਆਣ ਤੋਂ ਪਹਿਲੀ ਗੱਲ ਇਹਦੇ ਵਿੱਚ ਕੋਈ ਬੰਦਾ ਮਰੀਜ਼ ਢਿੱਲਾ ਮੱਠਾ ਹੋਵੇ ਨਾ ਤਾਂ ਉਹਰੇ ਕੋਈ ਐਂਬੂਲੈਂਸ ਆਵੇ ਨਾ ਜਾਂ ਸਾਡੇ ਕੋਲ ਕੋਈ ਸਾਧਨ ਆ ਅਸੀਂ ਲੈ ਕੇ ਨਹੀਂ ਜਾ ਸਕਦੇ ਉਹਨਾਂ ਨੂੰ ਕਿਉਂਕਿ ਦਿੱਕਤ ਇੰਨੀ ਹੈ ਸੜਕਾਂ ਦੇਖੋ ਸੀਵਰ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਜ਼ਿਆਦਾ ਦਿੱਕਤ ਆ ਸਾਨੂੰ ਪਾਣੀ ਦੀ ਨਿਕਾਸੀ ਸਾਨੂੰ ਚਾਹੀਦੀ ਹੈ ਲੋਕ ਆਉਂਦੇ ਨੇ ਐਮਸੀਬੀ ਨਹੀਂ ਹੈ ਕੋਈ ਦੇਵਮਾਨੀ ਆਉਂਦੇ ਨੇ ਉਹਦੋਂ ਕਹਿੰਦੇ ਨੇ ਸਾਡੀ ਮਾਂ ਮਾਂ ਹੈਗੇ ਨੇ ਭਰਾ ਮਾਂ ਹੈਗੇ ਨੇ ਸਾਡੇ ਹੱਥ ਜੋੜ ਕੇ ਆਉਂਦੇ ਨੇ ਬਾਅਦ ਉਹ ਆਦੋ-ਬਸ ਜਿਹਾ ਪੋਟਾ ਬਿਲਾਏ ਜਾਂਦੇ ਨੇ ਉਹਦੋਂ ਕੋਈ ਪੁੱਛਣ ਸਾਨੂੰ ਆਉਂਦਾ ਨਹੀਂ ਜੀ ਅਸੀਂ ਤੇ ਇਹੀ ਕਹਿੰਨੇ ਆ ਕਿ ਸਾਡਾ ਹੱਲ ਹੋਵੇ ਕਿ ਜਿੰਨਾ ਛੇਤੀ ਹੋਵੇ ਸਾਡਾ ਨਕਾਸ਼ ਦੇਖਣ ਤੁਸੀਂ ਆਪ ਦੇਖ ਸਕਦੇ ਹੋ ਔਰੇ ਲੋਕ ਖੜੇ ਨੇ ਪੁੱਛ ਸਕਦੇ ਹੋ ਕਿ ਕੀ ਉਹਰੇ ਬਣ ਸਕਦਾ ਕੁਝ ਨਕਾਸ਼ ਹੋ ਸਕਦਾ ਔਰੇ ਕਿ ਨਹੀਂ ਤੇ ਮੰਜ ਵੀ ਆ ਕੇ ਸਾਰੇ ਪਾਰਟੀਆਂ ਆਉਂਦੇ ਨੇ ਜੀ ਪਰ ਕੋਈ ਸੁਣਵਾਇ ਨਹੀਂ ਔਰੇ ਇਹ ਸੀਵਰੇਜ ਪਾਇਆ ਕਿਸ ਨੇ ਪਾਇਆ ਸੀ ਇਹ ਤਾਂ ਹੀ ਪਾਇਆ ਹੈਗਾ ਆਪਣੇ ਕਮੇਟੀ ਚੋ ਸਾਧੂ ਸਿੰਘ ਜੀ ਨੇ ਪਾਇਏ ਸੀਗੇ ਜੀ ਆ ਤੁਸੀਂ ਦੇਖ ਸਕਦੇ ਹੋ ਕਮੇਟੀ ਇਹਨੂੰ ਕੀ ਕਹੈ ਸੰਦਾ ਪਾ ਸੀਵਰੇਜ ਕਹੇ ਇਹ ਤੋਂ ਵਧੀਆ ਤਾਂ ਸਾਡਾ ਪਹਿਲਾਂ ਹੀ ਸੀ ਇਹ ਤੋਂ ਵਧੀਆ ਤਾਂ ਸਾਡਾ ਪਹਿਲਾਂ ਹੀ ਸੀ ਲੋਕ ਲੰਘਦੇ ਤਾਂ ਸੀਗੇ ਟਾਈਮ ਸਿਰ ਲੰਘ ਜਾਂਦੇ ਸੀਗਾ ਕੋਈ ਢਿੱਲਾ ਮਠਾ ਅਗਲਾ ਚੱਕ ਕੇ ਲੈ ਜਾਂਦਾ ਸੀਗਾ ਨਾ ਤਾਂ ਹੁਣ ਚੱਕਾ ਸਕਦਾ ਤੁਸੀਂ ਲੈਵਲ ਦੇਖੋ ਕਿੱਥੇ ਆ ਜੀ ਕੋਈ ਕੋਈ ਮੀਹ ਕਣੀਆ ਕੀ ਛੱਡੋਈ ਆ ਸੀ ਉਹਰੇ ਬੰਦਾ ਸਾਨੂੰ ਖੜਨਾ ਪੈਂਦਾ ਜੇ ਕੋਈ ਮੀਹ ਕਣੀਆ ਭਾਈ ਉਹ ਬੰਦਾ ਸਾਨੂੰ ਲਾਉਣਾ ਪੈਂਦਾ ਕਿ ਬਈ ਨਿਗਾ ਰੱਖੋ ਕੋਈ ਬੰਦਾ ਡਿੱਗਣਾ ਜਾਵੇ ਬੱਚੇ ਕਈ ਬੰਦੇ ਉਹਰੇ ਡਿੱਗ ਚੁੱਕੇ ਹੀ ਬਈ ਇਹ ਨੁਕਸਾਨ ਹੋ ਚੁੱਕਿਆ ਉਹਰੇ ਬੱਚੇ ਨੇ ਲੰਘਦੇ ਵੜਦੇ ਨੇ ਸਾਈਕਲ ਲੈ ਕੇ ਨਾ ਕੋਈ ਆ ਸਕੇ ਬੱਚਿਆਂ ਦਾ ਬਹੁਤ ਡਰਾਇ ਉਰੇ ਚਲੋ ਸਿਆਣਾ ਬਹਿਣਾ ਬੰਦਾ ਦਾ ਦੇਖ ਕੇ ਲੰਘ ਜੀ ਬਜ਼ੁਰਗਾਂ ਦਾ ਬਹੁਤ ਔਖਾ ਜੀ ਉਰੇ ਮੀਜੇ ਪਤਾ ਨਹੀਂ ਕੀ ਹੁਣੇ ਨਹੀਂ ਪਤਾ ਲੱਗਦਾ ਜੀ ਪਤਾ ਭੱਜ ਜਾਵੇ ਤੇ ਆਵੇ ਵਿੱਚੇ ਗਰਜੇ ਬਈ ਅੱਗੇ ਅੱਗੇ ਚੋਣ ਆ ਰਹੇ ਨੇ ਫਿਰ ਵੋਟ ਲੈਣ ਲਈ ਆਉਣਗੇ ਆਉਣਗੇ ਅਜ ਤਾਂ ਡੰਡੇ ਮਾਰ ਕੇ ਭਜਾਵਾਂਗੇ ਅਜ ਕੀ ਔਰ ਕੋਈ ਵੀ ਆ ਜਵੇ ਕਿ ਸਾਡਾ ਪਹਿਲਾ ਹੱਲ ਕਰਨ ਜੀ ਸਾਡਾ ਬਾਈਕਾਟ ਨਸ਼ਾ ਦਾ ਛੋਟੇ ਸਾਡਾ ਪਹਿਲਾ ਇਹ ਹੱਲ ਹੋਣਾ ਚਾਹੀਦਾ ਸਾਡਾ ਪਹਿਲਾ ਇਹ ਹੱਲ ਹੋਣਾ ਚਾਹੀਦਾ ਆਉਣਗੇ ਸਾਡੇ ਕੋਲ ਅਸੀਂ ਤਾਂ ਪਹਿਲਾਂ ਡੰਡੇ ਮਾਰ ਕੇ ਭਜਾਂਗੇ ਕਢਾਮਗੇ ਉਹਨਾਂ ਨੂੰ ਕਿ ਪਹਿਲਾਂ ਸਾਡਾ ਕੰਮ ਕਰੋ ਔਰ ਪਹਿਲਾਂ ਸਾਡਾ ਕੰਮ ਨਬੇਰੋ ਫਿਰ ਅਸੀਂ ਸਾਰੇ ਜਨਤਾ ਮਿਲ ਕੇ ਉਹਨਾਂ ਨੂੰ ਬੋਰਡ ਪਾਵਾਂਗੇ ਨਮੋਜ ਕੁਮਾਰ ਆ ਜੀ ਮੈਂ ਉਹ ਸੰਤ ਕਰਦਾ ਮੈਂ 35 ਸਾਲ ਤੋਂ ਰਹਿ ਰਿਹਾ ਹਾਂ ਉਰੇ ਜੀ ਹਾਂ ਮੇਰਾ ਬੱਚ ਪਰ ਉਰੇ ਨਿਕਿਆ ਉਹਨੇ ਕੋਈ ਸੁਣਵਾਈ ਨਹੀਂ ਕਿ ਕੋਈ ਕੁਛ ਨਹੀਂ ਹੈਗਾ ਪਾਣੀ ਦੀ ਸਹੂਲਤ ਨਹੀਂ ਹੈ ਬਿਲਕੁਲ ਮੈਂ ਕਹਿੰਦਾ ਗਟਰ ਬਣੇ ਨਾ ਰੋਜ਼ ਐਕਸੀਡੈਂਟ ਹੁੰਦੇ ਰੋਜ਼ ਮੈਂ ਕਹਿੰਦਾ ਹਫਤੇ ਵਿੱਚ ਚਾਰ ਦਿਨ ਉੱਤੇ ਗਟਰ ਦੇ ਵਿੱਚ ਨਾ ਉਹ ਲਾਈਟ ਦੀ ਸਹੂਲਤ ਆ ਗਈ ਆ ਮੈਂ ਕਹਿੰਦਾ ਬੇੜਾ ਕਰ ਖੋਇਆ ਇਹ ਮਲੇ ਦਾ ਜੀ ਬਿਲਕੁਲ ਪੰਜ ਕੋਲੋਨੀ ਵਾਲੇ ਬਿਲਕੁਲ ਕੋਈ ਨਹੀਂ ਖੜਾ ਕੋਈ ਸਰਪੰਚ ਨਹੀਂ ਕੋਈ ਐਮਸੀ ਨਹੀਂ ਹੈਗਾ ਉਰੇ ਲਾ ਵਾਰਸ ਤੁਹਾਡੀ ਲਾ ਵਾਰਸ ਏਰੀਆ ਨਾ ਕਿਦਰ ਉਹ ਸੈਨਕਰਾਣ ਜਾਉ ਥੋੜਾ ਏਰੀਆ ਨਹੀਂ ਪੈਂਦਾ ਇਧਰ ਪੈਂਦਾ ਨਹੀਂ ਉਧਰ ਹੀ ਪੈਂਦਾ ਸਰਪੰਚਾ ਵੀ ਉਹ ਨਹੀਂ ਬੋਲਦਾ ਸੱਚ ਨਾਲ ਤਰੀਕੇ ਨਾਲ ਕੋਈ ਗੱਲ ਨਹੀਂ ਕਰਦੇ ਪੂਰੇ ਸਾਡਾ ਕੋਈ ਸੁਣਵਾਈ ਨਹੀਂ ਗਈ ਜੀ ਇਸ ਦੀ ਪਰ ਬੱਚਿਆਂ ਦਾ ਫਿਰ ਜਿੰਮੇ ਕੋਈ ਕਾਗਜ਼ ਦੇ ਸੱਚੇ ਹੁਣ ਮਾਣਾ ਬਰ ਸ਼ਫਾਰ ਸ਼ੂਟ ਪਵਾ ਕੇ ਇਧਰ ਤੋਂ ਉਧਰ ਕਰਾ ਕੇ ਫਿਰ ਕਰਦੇ ਨੇ ਟਾਪਾ ਨਹੀਂ ਜਿੱਧਰ ਤੁਨੋ ਅਜੇ ਤੁਸੀਂ ਕਹਿੰਦੇ ਹੋ ਵੀ 35 ਸਾਲ ਹੋ ਗਏ 35 ਸਾਲ ਹੋ ਗਏ 35 ਸਾਲ ਚ ਕਿਸੇ ਨੇ ਸਰਕਾਰ ਮੈਂ ਕਹਿੰਦਾ 35 ਸਾਲ ਹੋ ਗਏ ਜਿਹੜੇ ਬੰਦੀ ਬੰਦੀ ਨਾਹਰੇ ਪਾਣੀ ਦੇ ਨਕਾਸ ਹੋਰ ਰੋਣਾ ਰੰਤ ਲੜਾਈ ਲੈਂਦੀ ਹਮੇਸ਼ਾ ਗ ਪਿੰਡ ਚ ਪੜ੍ਹ ਦੋ ਕੀ ਸਮੱਸਿਆ ਆਉਂਦੀ ਆ ਤੁਹਾਨੂੰ ਜਦੋਂ ਵੀ ਸਕੂਲ ਚ ਜਾਂਦੇ ਆ ਉਰੇ ਇੱਥੇ ਇੱਥੇ ਤੱਕ ਤਾਂ ਪਾਣੀ ਹੁੰਦਾ ਹੀ ਸਾਧਨ ਜੀ ਸਾਰੇ ਟੁੱਟੇ ਹੋਏ ਨੇ ਉਰੇ ਜਦੋਂ ਜਾਂਦੇ ਆ ਖਰਾਬ ਸਾਰਾ ਸਾਧਨ ਸੀਵਰੇਜ ਸਾਰੀ ਖਰਾਬ ਹੈ ਟੁੱਟਿਆ ਪਿਆ ਹਾਂਜੀ ਕਾ ਕਾਫੀ ਬੜੀ ਗਰੀਬੀ ਨੇ ਜਿਹੜੇ ਹਾਂਜੀ ਆ ਉਰੇ ਆ ਅੰਕਲ ਰਹਿੰਦੇ ਨੇ ਉਹਨਾਂ ਨੇ ਐਨੀ ਸਾਰਿਆਂ ਨੂੰ ਸਮਝਾਇਆ ਉਰੇ ਇੱਟਾ ਬਾਉ ਇੱਟਾ ਸਭ ਕਰਾਓ ਕੋਈ ਨਹੀਂ ਹੱਥ ਪੰਦਾ ਇਹ ਵਿੱਚ ਅੱਛਾ ਮੁੱਖ ਮੰਤਰੀ ਨੂੰ ਕੀ ਕਹਿਣਾ ਜਾਨੋ ਉਹਨਾਂ ਨੂੰ ਕੋ ਉਰਿਆਣ ਠੀਕਰਾਂ ਫੇਰ ਵੋਟਾਂ ਪੈਂਦੀ ਸਾਡੇ ਫਾਦਰ ਸਾਹਿਬ ਥੋੜੇ ਬਜ਼ੁਰਗ ਸੀਗੇ ਜੀ ਉਤੋ ਰਿਆਰੇ ਸੀ ਉਹ ਸਰ ਸਟਰੀਟ ਲਾਈਟਾਂ ਨਹੀਂ ਹੈਗੇ ਜੀ ਪਾਣੀ ਦੇ ਨਿਕਾਸ ਨਹੀਂ ਹੈਗਾ ਇੱਥੇ ਜਿਹੜਾ ਸੀਵਰੇਜ ਬਣਿਆ ਹੋਇਆ ਜੀ ਸੀਵਰੇਜ ਦੇ ਵਿੱਚ ਟੱਕਣ ਗੋਲ ਕਰਕੇ ਉੱਚਾ ਟੱਕਣ ਕਰਕੇ ਉਹ ਥੋੜਾ ਜਿਹਾ ਪੈਰ ਸਲਿੱਪ ਹੋਇਆ ਜੀ ਉਹਨਾਂ ਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਡਿੱਗਣ ਤੋਂ ਬਾਅਦ ਝੂਲਾ ਟੁੱਟ ਗਿਆ ਜੀ ਝੂਲਾ ਟੁੱਟਣ ਤੋਂ ਬਾਅਦ ਖਾਫੀ ਟਾਈਮ ਤੋਂ ਜਿਆਦਾ ਬਿਮਾਰ ਰਹੇ ਜੀ ਬਿਮਾਰ ਰਹਿਣ ਕਰਕੇ ਫਿਰ ਉਹਨਾਂ ਦੀ ਦੱਤ ਹੋ ਗਈ ਜਿਹੜੇ ਸੀਵਰੇਜ ਬਣਾਏ ਸੀਗੇ ਉਹਨਾਂ ਨੇ ਕੱਚੇ ਬਣਾਏ ਸੀ ਘਡੋਲੀਆਂ ਪਾ ਕੇ ਜੀ ਉਹ ਸਰ ਚੱਲੀ ਨਹੀਂ ਹੈਗੇ ਜੀ ਉਸ ਟਾਈਮ ਬਾਅਦ ਟੁੱਟ ਗਏ ਜੀ ਇਹ ਡਵੈਲਪਮੈਂਟ ਹੁੰਦੀ ਤਾਂ ਇਹ ਟਰੈਸ ਦੀ ਨਾ ਹੋਣੀ ਸੀ ਤੁਹਾਡੇ ਪਰਬਾਨਾ ਸਰ ਇਹ ਤਾਂ ਸਭ ਨਾਲ ਬੀਤਦੀ ਹੈ तकरीबन ਸਾਡੇ ਨਾਲ ਕੁਝ ਐਸੀ ਬੀਤ ਗਈ ਜੀ ਅਸੀਂ ਚਾਹਦੇ ਆਂ ਵੀ ਇੱਥੇ ਸੜਕਾਂ ਬਣਨ ਵਧੀਆ ਜੀ ਬੰਦਾ ਘਟੋ ਘਟ ਪਾਣੀ ਦੀ ਨਾ ਵੀ ਦਿੱਕਤ ਔਰ ਆਣ ਜਾਣ ਨੂੰ ਸੌਖਾ ਰਹੇ ਸਰ ਬਹੁਤ ਜਣੇ ਆਂਦੇ ਆ ਜੀ ਇੱਥੇ ਦਾ ਸਾਰੇ ਸਾਡੇ ਬੱਲੇ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਆਂਦਾ ਜੀ ਛੇਤੀ ਉਹ ਅਗਲਾ ਸੋਚਦਾ ਯਾਰ ਮੱਲਾ ਸਹੀ ਨਹੀਂ ਹੈਗਾ ਯਾਰ ਉਹਨਾਂ ਦੇ ਕਿੱਥੇ ਜਾਮਾ ਹੈ ਕਿੱਧਰ ਦੀ ਜਾਮਾਂਗੇ ਕੋਈ ਰਸਤਾ ਹੀ ਨਹੀਂ ਹੈਗਾ ਜੀ ਉਰੇ ਸਮੱਸਿਆ ਵੀਰ ਜੀ ਪਾਣੀ ਦੀ ਬੱਚੀ ਕਰਦੇ ਸਕੂਲ ਜੇ ਸਕੂਲ ਐਕਟਿਵ ਚਲਾਉਣੇ ਆ ਤਾਂ ਉਹ ਕਰਦੇ ਆ ਜਿਹੜਾ ਵੀ ਕੋਈ ਆਉਂਦਾ ਤੁਹਾਨੂੰ ਕਹਿੰਦੇ ਨੇ ਭਾਈ ਵੋਟਾਂ ਪਵਾ ਸਾਡੇ ਨਾਲ ਖੜੋ ਅਸੀਂ ਬਰਾਬਰ ਖੜਦੇ ਵੀ ਆ ਦੇਵ ਮਨਵੀਰ ਜੀ ਕਹਿੰਦੇ ਸੀ ਭਾਈ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ ਅਸੀਂ ਬਰਾਬਰ ਖੜੇ ਆ ਹਮੇਸ਼ਾ ਜਿਹੜਾ ਵੀ ਕੋਈ ਆਉਂਦਾ ਸੀ ਨਾਲ ਖੜਦੇ ਆ ਵੋਟਾਂ ਵੀ ਨਾਲ ਪਵਾਉਣਿਆਂ ਨਾਲ ਤੁਰਦੇ ਵੀ ਆ ਫਿਰਦੇ ਵੀ ਆ ਪਰ ਪਰ ਸਾਡਾ ਹੱਲ ਨਹੀਂ ਹੁੰਦਾ ਪਾਣੀ ਦਾ ਬੱਚੇ ਦਾ ਜੀ ਬਹੁਤ ਔਖੇ ਸੁਟੀਆਂ ਮਾਰਨੀਆਂ ਪੈਂਦੀਆਂ ਨੇ ਕਈ ਵਾਰ ਜੇ ਪਾਣੀ ਖੜ ਜਾਂਦਾ ਰੇਲ ਵੀ ਹਾਂ ਵੋਟਾਂ ਵੇਲੇ ਤਾਂ ਆ ਜਾਂਦੇ ਨੂੰ ਕੋਈ ਆਂਦਾ ਨਹੀਂ ਵੀਰੇ ਹਾਂ ਜੇ ਕੋਈ ਦਫਤਰ ਚੀ ਜਾਣਦੇ ਨੇ ਉਹ ਕਹਿੰਦੇ ਨੇ ਵੀ ਕਮੇਟੀ ਚ ਨਹੀਂ ਹੈਗਾ ਇਹ ਕਿਸੇ ਪਿੰਡ ਚ ਨਹੀਂ ਹੈਗਾ ਵਿਦੇਸ਼ ਤੋਂ ਕੋਈ ਗਰੰਟੀ ਨਹੀਂ ਆਉਂਦੀ ਅਸੀਂ ਕੁਝ ਨਹੀਂ ਕਰ ਸਕਦੇ ਇਹ ਤਾਂ ਵਾਰਸ ਹੈ ਇਹ ਤੁਹਾਡਾ ਏਰੀਆ ਹਾਂਜੀ ਹਾਂ ਪਰ ਵੋਟ ਵੀ ਨਾ ਲੈਣ ਨਾ ਜੇ ਵੋਟ ਲੈਂਦੇ ਨੇ ਤਾਂ ਕਰਨਾ ਚਾਹੀਦਾ ਉਹ ਸਭ ਕੁਝ ਪਹਿਲਾਂ ਕਿਹੜੇ ਕਿਹੜੇ ਵਾਅਦੇ ਕਰਕੇ ਗਏ ਨੇ ਕੀ ਕੀ ਵਾਅਦੇ ਵਾਅਦੇ ਵੀਰੇ ਸਾਰੇ ਕਰਕੇ ਗਏ ਨੇ ਉਹਰੇ ਪਰ ਪੂਰ ਕਿਸੇ ਨੂੰ ਨਹੀਂ ਚੜਾਇਆ ਨਾਰੀਆਂ ਪਾਰਟੀ ਆਈ ਸਾਰੀ ਪਾਰਟੀਆਂ ਦਾ ਆ ਚੁੱਕੇ ਉਹਰੇ ਕਿਹੜੀ ਪਾਰਟੀ ਨੇ ਜਿਨ੍ਹਾਂ ਨੂੰ ਵੋਟ ਨਹੀਂ ਪਾਏ ਸੀ ضرور کوئی کچھ نہیں کرتا ہوگا۔ حنایت کی ایسی بوٹ کسی نے نہیں پاونا ہوگا۔ میرا نام جی رجنی ہے جی۔ رجنی جی کتنے ٹائم ਤੋਂ ایتھے رہ رہی ہو ਤੁਸੀਂ؟ ਅਸੀਂ ਜੀ 18 ਸਾਲ ਹੋ ਗਏ ਜੀ ਮੈਨੂੰ ਇੱਥੇ ਆਈ ਨੂੰ ਜੀ। ਇੱਥੇ ਕੋ ਹਲੇ ਤੱਕ ਮੈਂ ਜੱਦਾ ਹੀ ਦੇਖਦੀ ਆ ਜੀ ਕੋਈ ਕੰਮ ਨਹੀਂ ਹੋ ਪਾਇਆ ਜੀ ਇੱਥੇ ਆ ਕੇ। ਨਾ ਤਾਂ ਜੀ ਪਾਣੀ ਦਾ ਨਿਕਾਸ ਹੋ ਸਕਦਾ ਹੈ ਜੀ ਇੱਥੇ ਕੋਈ ਵੀ ਕਲੀ ਦੇ ਵਿੱਚ ਇੱਕ ਇੱਟ ਤੱਕ ਨਹੀਂ ਲਾ ਇੱਥੇ ਲਾਣਾ ਆਇਆ ਜੀ। ਲੇਡੀਜ਼ ਸਾਤਾ ਜੀ ਪਾਣੀ ਦੀ ਸਾਰੇ ਨਾਲ ਵੱਧ ਲੇਡੀਜ਼ ਨੂੰ ਸਮੱਸਿਆ ਏਸੀ ਚੀਜ਼ ਦੀ ਹੈ। ਪਾਣੀ ਕਿਤੇ ਨਿਕਾਸ ਨਹੀਂ ਹੈਗਾ ਜੀ ਅਸੀਂ ਤਾਂ ਇਹੀ ਜਵਾਬ ਦੇਵਾਂਗੇ ਜੀ ਪਹਿਲਾਂ ਸਾਡੇ ਗਲੀਆਂ ਦਾ ਨਿਕਾਸ ਕਰੋ ਜੀ ਸਾਡੇ ਮਕਾਨਾਂ ਦਾ ਸਿਸਟਮ ਬਣਾ ਲਿਆ ਬਣਾਣਾ ਬਿਲਕੁਲ ਵੀ ਇਹ ਨਿਕਾਸ ਹੈ ਨਹੀਂ ਜੇ ਥੇ ਤੁਸੀਂ ਤਾਂ ਲੱਖਾਂ ਰੁਪਏ ਦੇ ਘਰ ਪਾ ਲਏ ਤੇ ਤੁਹਾਨੂੰ ਉਮੀਦ ਹੀ ਵੀ ਸ਼ਾਇਦ ਵਿਕਾਸ ਹੋਊਗਾ ਤੁਸੀਂ ਤਾਂ ਹੁਣ ਅਸੀਂ ਤਾਂ ਆਪਣੀ ਉਮੀਦ ਦੇ ਉੱਤੇ ਹੈਗੇ ਆ ਜੀ ਵੀ ਸਾਡੇ ਕੰਨੇ ਸਰਕਾਰ ਜੇ ਕਰਕੇ ਦੇਊਗੀ ਤਾਂ ਸਾਨੂੰ ਪਾਣੀ ਦਾ ਹਿੱਲਾ ਜੀ ਅਸੀਂ ਸਾਰੇ ਕਰਾਂਗੇ ਤਾਂ ਵੋਟਾਂ ਪਾਵਾਂਗੇ ਜੀ ਤੇ ਵੀ ਬਿਨਾਂ ਵੋਟਾਂ ਪਾਏ ਤਾਂ ਅਸੀਂ ਵੀ ਹੁਣ ਕਰਨੀ ਸਾਡੀ ਵੋਟਾਂ ਲੈਣ ਨੂੰ ਤਾਂ ਕਹਿਣਗੇ ਜੀ ਇਹ ਤਹਿਸੀਲ ਉਹਦੇ ਵਿੱਚ ਹੈਗਾ ਕਮੇਟੀ 'ਚ ਹੀ ਹੈਗਾ ਜੀ ਜਦੋਂ ਬੋਟਾ ਲੈ ਲੈਂਦੇ ਨੇ ਜੀ ਫਿਰ ਬਿਲਕੁਲ ਕਹਿ ਦੇਣਗੇ ਵੀ ਕਮੇਟੀ 'ਚ ਹੈ ਨਹੀਂ ਜੀ ਇਹ ਬਟੋ ਜਿਹੜੇ ਪੰਜ ਆਊਟਰ ਕਲੋਨੀਆਂ ਨੇ ਉਸ ਨੂੰ ਕਾਫੀ ਸਮੱਸਿਆ ਨਾ ਸੀਵਰੇਜ ਆ ਨਾ ਹੋਰ ਜਿਹੜੀ ਨਾਬੇ ਦੀਆਂ ਆਊਟਰ ਕਲੋਨੀਆਂ ਨੇ ਉਹਨਾਂ ਵੱਲੋਂ ਕਈ ਵਾਰ ਮੰਗ ਪੱਤਰ ਆਏ ਹੋਏ ਨੇ ਕਿ ਉੱਥੇ ਸੀਵਰੇਜ ਦੀ ਜਾਂ ਸੜਕਾਂ ਦੀ ਪ੍ਰੋਬਲਮ ਹੈਗੀ ਹੈ ਉਹ ਐਕਚੁਅਲੀ ਜਿਹੜੀ ਸਾਡੀ ਕਮੇਟੀ ਹੈਗੀ ਹੈ ਉਹਦੀ ਹਦੂਦ ਤੋਂ ਬਾਹਰ ਨੇ ਤੇ ਅਸੀਂ ਇਸ ਸਮੱਸਿਆ ਦਾ ਉੱਪਰ ਸਰਕਾਰ ਨੂੰ ਲਿਖ ਕੇ ਭੇਜਿਆ ਹੋਇਆ ਹੈ ਤੇ ਜਿਵੇਂ ਇਹ ਸਰਕਾਰ ਵੱਲੋਂ ਜੋ ਵੀ ਹਦਾਇਤਾਂ ਆਣ ਗਿਆ ਅਸੀਂ ਉਹਦੀ ਪਾਲਣਾ ਕਰਾਂਗੇ ਉਹ ਕਹਿ ਰਹੇ ਨੇ ਜਿਹੜੇ ਹੈਗੇ ਵੀ ਨਾ ਅਸੀਂ ਪਿੰਡ ਚ ਆਉਂਦੇ ਆ ਨਾ ਨਗਰ ਕਾਉਂਸਲ ਚ ਆਉਂਦੇ ਆ ਤਾਂ ਕਾਫੀ ਸਮੱਸਿਆਵਾਂ ਹੁੰਦੀਆਂ ਜੋ ਕੋਈ ਕੰਮ ਕਰਵਾਉਂਦਾ ਨਹੀਂ ਬਿਲਕੁਲ ਜੀ ਜਿੰਨਾ ਸਾਡੇ ਤੋਂ ਹੋ ਪਾਂਦਾ ਹੈ ਸਾਡੇ ਲੈਵਲ ਤੇ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈ ਹੱਲ ਕੀਤੀਆਂ ਜਾਣ ਅ ਪਰ ਜਿਹੜੀਆਂ ਥੋੜੀਆਂ ਬੜੀਆਂ ਸਮੱਸਿਆਵਾਂ ਨੇ ਉਹ ਅਸੀਂ ਉੱਪਰ ਗੰਮੇ ਨੂੰ ਭੇਜੀਆਂ ਹੋਈਆਂ ਨੇ ਜਿਵੇਂ ਉਹਨਾਂ ਤੇ ਉੱਪਰੋਂ ਕਾਰਵਾਈ ਹੋ ਕੇ ਆਉਗੀ ਅਸੀਂ ਨਾਲ ਦੇ ਨਾਲ ਥੱਲੇ ਐਗਜ਼ੀਕਿਊਟ ਕਰਾ ਦਾਂਗੇ